ਸਬਨਾਲਾ ਦੇ ਬਾਜ਼ ਨੰਬਰ 1 ਕੰਬੀਤਕਰ ਕਲੋਨੀ ਦੇ ਵਿੱਚ ਦੋ ਧਿਰਾਂ 'ਚ ਗਲੀ ਬਣਾਉਣ ਨੂੰ ਲੈ ਕੇ ਖੂਨੀ ਝੜਪ ਹੋ ਗਈ। ਦੱਸਦੀ ਇਹ ਦੋਵੇਂ ਧਿਰਾਂ ਦੇ ਦਰਜਨਾ ਵਿਅਕਤੀਆਂ ਦੇ ਵਿੱਚ ਲੋਹੇ ਦੇ ਤੇਜ਼ ਤਾਰ ਹਥਿਆਰ ਕਿਰਪਾਨਾ ਗੰਡਾਸੇ ਨਾਲ ਲੜਾਈ ਹੋਈ ਹੈ ਜਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਵੀਡੀਓ ਦੇ ਵਿੱਚ ਲਗਭਗ 40 ਦੇ ਕਰੀਬ ਨੌਜਵਾਨ, ਬਜ਼ੁਰਗ, ਔਰਤਾਂ ਲੜਦੇ ਨਜ਼ਰ ਆ ਰਹੇ ਨੇ ਜੋ ਕਿ ਇੱਕ ਦੂਜੇ ਤੇ ਕਿਸ ਤਰੀਕੇ ਨਾਲ ਵਾਰ ਕਰ ਰਹੇ ਨੇ ਤੁਸੀਂ ਵੀ ਵੇਖੋ ਇਹ ਵੀਡੀਓ। ਲੁਧਿਆਣਾ ਲਾਈਵਲੀ ਅਮਿਤ <th>ਪੜ ਦੀ ਰਿਪੋਰਟ। ਨਾਮ ਜੋਨੀ ਕਿ ਤੁਹਾਡੀ ਵੀਡੀਓ ਵਾਇਰਲ ਹੋ ਗਈ ਹੈ ਲੜਾਈ ਯਾਨੀ ਕੀ ਮਾਮਲਾ ਮਾਮਲਾ ਕੁਝ ਨਹੀਂ ਮੇਰੇ ਸਾੜਿਆਂ ਨੇ ਮੇਰੇ ਭਾਈ ਕੋਈ ਸੀ ਇੱਥੇ ਜੀ ਵੀ ਏਕ ਜਣੇ ਇੱਕ ਮੁੰਡਾ ਨੇ ਗਏ ਸੀ ਵੀ ਕੋਈ ਗੱਲਬਾਤ ਨਹੀਂ ਹੋਈ ਇਸ ਦਿਨ ਤੇ ਇਹਨਾਂ ਤੇ ਐਕਸ਼ਨ ਪਾ ਜੋ ਪਹਿਲੇ ਹੀ ਦੀ ਕਹਿੜੀ ਸੀ ਆਖੇ ਇਹਨਾਂ ਤੇ ਪਹਿਲੇ ਕੁਝ ਨਹੀਂ ਤੇ ਇਹਨਾਂ ਨੂੰ ਕੇਲੇ ਜੀ ਤਰਪਾਨਾ ਕੁੱਪੂ ਨਾਲ ਗਡਾਸੀ ਨਾਲ ਵੱਢਿਆ ਇਹਨਾਂ ਨੂੰ ਜਿਆਦਾ ਸੀ ਮੌਜੂਦਾ ਦੇ ਗਏ ਜੀ ਉਹ ਪਹਿਲੇ ਬੰਦੇ ਨਾਲ ਲੱਗੇ ਹੋਏ ਸੀ ਮੇਰੇ ਮਿਰਚਾਕੇ ਤਾਂ ਆਇਆ ਨੂੰ ਮਾਂ ਮੇਰੀ ਮੰਮੀ ਉਹਨਾਂ ਨੂੰ ਡੈਡੀ ਨੇ ਲੈ ਕੇ ਗਿਆ ਜੀ ਪਰ ਸਾਨੂੰ ਵੀ ਅਸੀਂ ਟਾਉਣ ਲੱਗੇ ਸਾਨੂੰ ਸਿੱਧੀ ਕਿਰਪਾਨਾ ਸਿੱਧੀ ਖਡਾਸੀ ਨਾਲ ਵੱਡੇ ਜੀ ਤੇ ਉਹਨਾਂ ਨੇ ਪਾਇ ਰਾਣਾ ਸੀ ਉਹਨਾਂ ਕੋਲ ਕਾਫੀ ਬੰਦੇ 30 35 ਬੰਦੇ ਸੀ ਅਸੀਂ ਇਹੀ ਕਹਿੰਦੇ ਜੀ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ ਕੌਣ ਬੰਦੇ ਨੂੰ ਜੀ ਨਾਲ ਵੱਲੋਂ ਗੁੱਟਮਾਰ ਕੀਤੀ ਗਈ ਉਹ ਹੈਗੇ ਜੀ ਬੰਟੀ ਤੋਂ ਯਾਨੀ ਕਰਿਆਨਾ ਸਟੋਰ ਬੰਟੀ ਕਰਿਆਨਾ ਸਟੋਰ ਵਿੱਕੀ ਜੀ ਠੀਕ ਹੈ ਜੀ ਤੇ ਨਾਲ ਬੰਟੀ ਦੁਕਾਨ ਆ ਜੀ ਉਹਨਾਂ ਤੋਂ ਹਥਿਆਰ ਬਰਾਮਤ ਹੋਏ ਜੀ ਕਰਿਆਨਾ ਸਟੋਰ ਵਿੱਕੀ ਦੇ ਸਾਹਮਣੇ ਉਹਦੇ ਕੈਮਰੇ ਦੇ ਸਾਹਮਣੇ ਲੜਾਈ ਸਾਡੀ ਹੋਈ ਹੈ ਜੀ ਵੀਡੀਓ ਵੀ ਹੈਗੀ ਵੀਡੀਓ ਤੁਹਾਨੂੰ ਦਿਖਾ ਵੀ ਦਿੰਦਾ ਜੀ ਤੇ ਸਾਡੀ ਸਰ ਜੀ ਪੂਰੀ ਮਦਦ ਕਰੇ ਜਾਵੇ ਅਸੀਂ ਪੁਲਿਸ ਰਾਹੀਂ ਵੀ ਗਏ ਸੀ ਪੁਲਿਸ ਨੇ ਕੇਸ ਵੀ ਕਰਿਆ ਸਾਰਾ ਕੁਝ ਲਿਖਾ ਕੇ ਮੈਂ ਸਾਡੀ ਪੁਲਿਸ ਕੁਝ ਨਹੀਂ ਸੁਣ ਰਹੀ ਹੈ ਅਸੀਂ ਅਸੀਂ ਇਹੀ ਬੇਨਤੀ ਕਰਦੇ ਆਂ ਸਰਕਾਰ ਨੂੰ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ ਉਹ ਬੰਦੇ ਜਲਦ ਰਲ ਚੱਕੇ ਜਾਵੇ ਰੈਸ਼ ਕਰੇ ਅੱਜ ਦੀ 7 ਤਰੀਕ ਨੂੰ ਵੀ ਸਾਨੂੰ 4-5 ਦਿਨ ਹੋ ਗਏ ਜੀ ਹਸਪਤਾਲ 'ਚ ਅਸੀਂ ਦਾਖਲ 7 ਤਰੀਕ ਦੀ ਘਟਨਾ ਹੋਈ ਹੈ 7 ਤਰੀਕ ਜੀ ਉਹਨਾਂ ਨੂੰ ਕੋਈ ਐਕਸ਼ਨੇਰੀ ਪੁਲਿਸ ਅਸੀਂ ਫਿਰ ਵੀ ਗਿਫ ਕੋਈ ਥਾਣੇਦਾਰ ਕੋਲ ਗਈ ਸਾਡੀ ਪੂਰੀ ਕੰਪਲੀਟ ਕਰੀ ਹੋਈ ਆ ਦਰਗਾਸ ਵੀ ਦਿੱਤੀ ਹੋਈ ਆ ਐਮ ਆਰ ਆ ਵੀ ਕਰੀ ਹੋਈ ਆ ਜੀ ਉਹ ਸਾਡੀ ਸੁਣਦੇ ਨਹੀਂ ਕੋਈ ਸੁਣਵਾਈ ਨਹੀਂ ਕਰੇ ਜੀ ਜਲਦੀ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ ਤੁਹਾਡੇ ਕਿੰਨੇ ਕੁ ਬੰਦੇ ਆ ਜਿਹੜੇ ਫਟਰ ਫਟਰ ਸਾਡੇ 10 ਬੰਦੇ ਜੀ ਉਹ ਵੀ ਹਟਾਉਣਗੇ ਅਸੀਂ ਇੱਕੋ ਹੀ ਕਰਦੇ ਮੈਂਬਰ ਚਾਚੇ ਨੇ ਮੇਰੀ ਤੇ ਦੋ ਇੱਕ ਮੇਰੀ ਚਾਚੀ ਹੈ ਜੀ ਤੇ ਇੱਕ ਦੋ ਮੇਰੀ ਮੰਮੀ ਹੈ ਜੀ ਉਹਨਾਂ ਨੇ ਵੀ ਵਾਗਲਤ ਕਰੀ ਜਨਾਨੀਆਂ ਤੇ ਵੀ ਕਰੀ ਇਹਨਾਂ ਨੇ ਉਧਰ ਬੰਦੀ ਸੀ ਲੜਨਾਂ ਹਾਂ ਬੰਦੀ ਸੀ ਉਹਨਾਂ ਕੋਲ ਸਾਨੂੰ ਤੁਹਾਨੂੰ ਵੀਡੀਓ ਦਿਖਾ ਦਾਂਗੇ ਜੀ ਤੁਸੀਂ ਵੀਡੀਓ ਦੇਖ ਲਿਓ ਜੀ ਕੀ ਮੰਨ ਕਰਦਾ ਪ੍ਰਕਾਸ਼ਨ ਜੀ ਪ੍ਰਸ਼ਾਂਸ ਨੂੰ ਕੋਈ ਐਸਾ ਜੀ ਜਨ ਉਹ ਰੈਸਟ ਜਲਦ ਜਲਦ ਚੱਕੇ ਜਾਣ ਜੀ ਪਵਨ ਕੁਮਾਰ ਜੀ ਕਿ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਾਨੀ ਕੀ ਮਾਮਲਾ ਮਾਮਲਾ ਇਹ ਮੇਰੀ 35 ਬੰਦੇ ਸੀ ਮੈਨੂੰ ਕੱਲੇ ਨੂੰ ਉਹਨਾਂ ਨੇ ਘੇਰੇ ਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਮੇਰੇ ਨਾਲ ਸੀ ਉਹ ਉਹਨਾਂ ਕੋਲ ਬੰਡਾਸੀਆਂ ਕਿਰਪਾਨਾਂ ਸੀ ਅਸੀਂ ਮੂਰੇ ਮੂਰੇ ਭੱਜੇ ਆ ਜੀ ਮਾਛਰੋਂ ਨੂੰ ਭੱਜੇ ਅਸੀਂ ਅੱਜ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਆਂ ਜੀ ਆਪਣੀ ਕਰੇਨਾ ਸਟੋਰ ਕਿੱਤੀ ਦੀ ਦੁਕਾਨ ਤੇ ਜੀ ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ ਉਹਨਾਂ ਕੋਲ ਕਿਰਪਾਨਾਂ ਗੰਡਾਸੀਆਂ ਸੀ ਜੀ ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ ਮੇਰੀ ਮੰਮੀ ਉਹ ਨਹੀਂ ਸਾਰੇ ਆ ਰਹੇ ਸੀ ਜੀ ਸਾਨੂੰ ਲੈਣ ਵੀ ਲੜਾਈ ਹੋ ਗਈ ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ ਗੰਡਾਸੀਆਂ ਕਿਰਪਾਨਾਂ ਮੇਰੇ ਭਾਈ ਦੀ ਬਿਮਾਰੀ ਹੈ ਤੇ ਮੇਰੀ ਮੰਮੀ ਦੀ ਬਿਮਾਰੀ ਥੋੜੇ ਕਿੰਨੇ ਕੁ ਬੰਦਿਆਂ ਦਾ ਸੱਟਾਂ ਲੱਗੀਆਂ ਸਾਡੇ 10 ਬੰਦਿਆਂ ਦੀ ਜੀ ਕਿੰਨੇ ਕੇ ਜਖਮੀ ਹੋਰ ਉਹ ਸਾਡੇ 10 ਜਿੰਨੇ ਜਖਮੀ ਹੈ ਜੀ ਕਿੰਨੇ ਕੇ ਜਖਮੀ ਹੋਏ ਪਿੱਠ ਤੇ ਸੱਟ ਲੱਗੀ ਉਹ ਸਾਡੇ ਲੱਗੀਆਂ ਜੀ ਸਿਰ ਤੇ ਲੱਗੀਆਂ ਨੇ ਜੀ ਮਗਰ ਪਿੱਠ ਤੇ ਕਿਰਪਾਨਾਂ ਲੱਗੀਆਂ ਹੋਈਆਂ ਨੇ ਜੀ ਤੇ ਜਿਹੜੀ ਉਹ ਆਪਣੀ ਗਰਾਰੀਆਂ ਹੁੰਦੀਆਂ ਮੋਟਰਸਾਈਕਲਾਂ ਦੀਆਂ ਜੀ ਉਹ ਮਾਰੀਆਂ ਹੋਈਆਂ ਸਾਡੇ ਜੀ ਕਿਰਪਾਨਾਂ ਕੰਡਕਸ਼ਨਾਂ ਨੂੰ ਪੁਲਿਸ ਨੂੰ ਬਿਆਨ ਲਿਖਾਇਆ ਸੀ ਲਿਖਾਇਆ ਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਇਹੀ ਕਾਰਵਾਈ ਕੀਤੀ ਜਾਵੇ ਜੀ ਜਿਹੜਾ ਸਾਨੂੰ ਕੁੱਟਮਾਰ ਹੋਈ ਹੈ ਸਾਡੇ ਨਾਲ ਜੀ ਉਹਨਾਂ ਨੂੰ ਜਲਦ ਜਲ ਚੱਕਿਆ ਜਾ ਰਹੀ ਹੈ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਅਸੀਂ ਪਰਚਾ ਲਖਾਇਆ ਹੋਇਆ ਜੀ ਤੇ ਉਹਨਾਂ ਨੂੰ 7 ਤਰੀਕ ਦਾ ਅਸੀਂ ਪਰਚਾ ਲਖਾਇਆ ਹੋਇਆ ਜੀ ਤੇ ਉਹਨਾਂ ਨੇ ਪੁਲਿਸ ਨੇ ਫੋਕਸ ਉਹਨੂੰ ਚੱਕੀ ਨਹੀਂ ਹੈਗੀ ਅਜੇ ਤੱਕ ਜੀ 5-6 ਦਿਨ ਹੋ ਗਏ ਨੇ ਇਹਦਾ ਮਤਲਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਨਹੀਂ ਕਰੀ ਜੀ ਸਾਡੀ ਕੋਈ ਸੁਣ ਨਹੀਂ ਰਿਹਾ ਜੀ ਕੀ ਮੰਗ ਕੀ ਕਰਦੇ ਹਾਂ ਅਸੀਂ ਕਹਿੰਦੇ ਹਾਂ ਵੀ ਜਲਦ ਜਲ ਉਹਨਾਂ ਨੂੰ ਚੱਕਿਆ ਜਾਵੇ ਜੀ ਨਿਰਨਾਮ ਜੀ ਅਜੀਤ ਕੁਮਾਰ ਜਿੰਦੂ ਆ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਪਟਿਆਲਾ ਦੀ ਕੀ ਮਾਮਲਾ ਹੋਇਆ ਮਾਮਲਾ ਐਸੀ ਗੀ ਮੇਰਾ ਇੱਕ ਸਾਲੇ ਭਣਾਇਆ ਜੀ ਜੀਜਾ ਮੇਰਾ ਉਹਨੂੰ ਕੱਲੇ ਨੂੰ ਘੇਰਿਆ ਹੋਇਆ ਸੀਗਾ ਉਹਨੇ ਕਰਿਆ ਮੈਨੂੰ ਫੋਨ 335 ਹੁੰਦਾ ਰੋਇਸ ਹੁੰਦਾ ਗਰੁੱਪ ਜੀ ਤੇ ਸਾਨੂੰ ਉਹਨੂੰ ਘੇਰਿਆ ਸੀ ਪਹਿਲਾਂ ਕੱਲੇ ਨੂੰ ਉਹਨੇ ਮੈਨੂੰ ਫੋਨ ਕਰਿਆ ਵਿੱਚ ਮੈਨੂੰ ਵੀ ਘੇਰ ਲਿਆ ਜੀ ਤੇ ਸਾਡੇ ਨਾਲ ਪਹਿਲਾਂ ਬੱਡਡ ਪੂਰੀ ਕੀਤੀ ਹੋਈ ਹੈ ਜੀ ਗੰਡਾਸੀਆਂ ਗੰਡਾਸੀਆਂ ਕਰਪਾਨਾਂ ਵਾਲਾ ਉਹ ਹੈਗਾ ਜੀ ਬਿੱਲਾ ਜੀ ਤੇ ਮੱਖਣਾ ਜੀ ਤੇ ਮਗੇਸੀ ਆ ਜੀ ਉਸ ਤੋਂ ਬਾਅਦ ਫਿਰ ਬਥੇਰੇ ਜੀ ਹੁਣ ਸੀ ਨਾਨੀ ਦੇਸ ਦੇ ਤਟੂ ਘਟ ਵੀ 35 ਬੰਦੇ ਦਾ ਗਰੁੱਪ ਸੀਗਾ ਠੀਕ ਹੈ ਜੀ ਤੇ ਫਿਰ ਮੇਰਾ ਬੜਾ ਜੀਜਾ ਆਇਆ ਉਹਦੇ ਨਾਲ ਵੀ ਬੱਟੂ ਕੀਤੀ ਜਿਹੜੇ ਬੰਦਾ ਸਾਡੇ ਆਈ ਗਏ ਉਹਨਾਂ ਨਾਲ ਬਾਰਦਲ ਕਰੀ ਗਏ ਉਹ ਤੇ ਖੱਤ ਕਰੀ ਦੀ ਗੱਲ ਹੈ ਜੀ ਕੀ ਗੱਲ ਕੀ ਹੋਈ ਹੈ ਕਿਉਂ ਇਹ ਗੱਲ ਪਤਾ ਨਹੀਂ ਗੱਲ ਮੇਰੇ ਜਿਹੜਾ ਜੀਜਾ ਉਹਨੇ ਕੀ ਰਿਹਾ ਉਹਨੂੰ ਕੀ ਰਿਹਾ ਸੀਗਾ ਉਹਨੂੰ ਪਤਾ ਸਾਰੀ ਗੱਲ ਕਿਵੇਂ ਕੀ ਰਿਹਾ ਕੀ ਗੱਲ ਹੈ ਅੱਛੇ ਕੀ ਗੱਲ ਨਹੀਂ ਕਿੰਨੇ ਕੁ ਬੰਦੇ ਜਿਹੜੇ ਤੁਹਾਡੇ ਮੱਥੜ ਗਏ ਸਾਡੇ 10 ਹੈ ਜੀ ਕੀ ਹਥਿਆਰ ਸੀ ਜੀ ਉਹਨਾਂ ਕੋਲ? ਉਹਨਾਂ ਕੋਲ ਕਿਰਪਾਨਾ ਸੀ ਜੀ, ਗੰਡਾਸੀਆਂ, ਦਾਤ ਤੇ ਵੇਲੇ ਚੈਨਾ ਹੁੰਦੀਆਂ, ਹਥਿਆਰਾਂ ਨਾਲ ਤਿਆਰ ਕਰੇ ਹੋਏ ਸੀ ਸਾਰੇ। ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ? ਅਸੀਂ ਪੁਲਿਸ ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਕਿੰਨੇ ਕਿ ਦਿਨ ਹੋ ਗਏ? ਇਹ ਕੈਟਾਗਰੀ 7 ਕਰੀ ਦੀ ਗੱਲ ਹੈ ਜੀ, 7-8 ਦਿਨ ਹੋ ਗਏ ਜੀ ਨੂੰ। ਕਿੰਨੇ ਕਿ ਦਿਨ ਹੋ ਗਏ ਜਿਹੜੀ ਤੁਸੀਂ ਪੁਲਿਸ ਕੋਲ ਗਈ ਸੀ? ਮੈਂ 4-5 ਦਿਨ ਹੋ ਗਏ ਜੀ। ਪੁਲਿਸ ਅਫਸਰਾਂ ਤੋਂ ਕੀ ਮੰਗ ਚਾਹਦੇ? ਬਸ ਵੱਤ ਤੋਂ ਵੱਧ ਰਹੀ ਕਾਰਵਾਈ ਕੀਤੀ ਜਾਵੇ ਜੀ। ਤੇ ਜਿਹੜੀ ਬੰਦੀ ਕਰਵਾਈ ਉਹ ਤੇ ਕੀਤੀ ਜਾਵੇ ਉਹਨਾਂ ਦੇ ਮੇਰਾ ਨਾਮ ਵੀ ਸੀਤ ਹੈ ਕੀ ਜਿੱਤ ਲੜਾਈ ਹੋਈ ਹੈ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਹੈ ਕੀ ਮਾਮਲਾ ਲੜਾਈ ਜੀ ਮੁੰਡੇਵੱਲੋਂ ਗਿੰਦਾ ਤੋੜਿਆ ਗਿਆ ਸੀ ਉਹਦਾ ਹਨ ਸਾੜੇ ਦਾ ਮੇਰੇ ਮੁੰਡੇਵੱਲੋਂ ਲਵਾਇਆ ਗਿਆ ਜੀ ਫਿਰ ਮੁੰਡਾ ਮੇਰਾ ਬਾਜ਼ਾਰ ਨੂੰ ਗਿਆ ਮਗਰ ਉਟਾ ਲਿਆ 30 ਪੈਂਤੀ 40 ਬੰਦੇ ਸੀ ਇਹਵੇਂ ਸਾਨੂੰ ਪਤਾ ਲੱਗਿਆ ਸੀ ਵੀ ਸਾਨੂੰ ਮਟਾ ਗਏ ਜੀ। ਹਨੀ ਮਾਰ ਕੁਟਵਾਤ ਕਰੀ, ਬਹੁਤ ਨਸਤੇ ਚਲਾਈਆਂ, ਸਰਪਾਨਾ ਚਲਾਈਆਂ। ਬਹੁਤ ਕੁਝ ਕੀਤਾ। ਬਹੁਤ ਮੇਰੇ ਮੁੰਡਿਆਂ ਦਾ ਹਾਲ ਬੁਰਾ ਹਾਲ ਕਰਤਾ ਸੀ। ਪਰ ਪੰਨਾ ਨਾ ਜਿੰਨਾ ਅਸਿਆਂ ਨਾਲ ਬੱਟਾ ਸੀ ਆ ਤੇ ਇੱਕੋ ਜੀ ਮੈਨੂੰ ਵੀ ਮਾਰੇ ਕੁਟਿਆ ਜਿਸੀ ਜਿਵੇਂ ਜਾਨਦਗੀ ਇਹਨੇ ਸਾਨੂੰ ਕੰਮ ਦੇ ਕੇ। ੱਲਿਆਂ ਨੂੰ ਤਾੜੀ ਬੰਦੇ ਸੀ ਬਹੁਤ ਕੁਝ ਸਾਡਾ ਕਰਿਆ ਮਾਰੇ ਕੁਟਿਆ। ਇਹ ਧਰਮ ਛਵੋ ਦੇ ਜਿੰਦਾ ਤੋੜਨ ਕਰੀ। ਧਰਮ ਸਾਹਿਬ ਤੇ ਹਾਂਜੀ ਸਾਡੇ ਵਰ ਨਾਲ ਲਗਾਇਆ ਗਿਆ ਤੇ ਉਹਨਾਂ ਦੇ ਤੋੜਿਆ ਗਿਆ ਤਾਂ ਕਰਕੇ ਮੇਰੇ ਮੁੰਡਾ ਬਾਹਰ ਜਾਂਦਾ ਸੀ ਸ਼ਹਿਰ ਦੇ ਬਾਜ਼ਾਰ ਨੂੰ ਸਾਮਾਨ ਲੈ ਉੱਥੇ ਉਹਨੂੰ ਪੱਲੇ ਰੁਕੇ ਰਿਆ 30 35 40 ਜਣੇ ਹਨ 40 ਜਣੇ ਹਨ ਘੇਰੇ ਜੀ ਮੇਰੇ ਬੱਚਿਆਂ ਨੂੰ ਸਾਰਿਆਂ ਨੂੰ ਮਾਰ ਮਾਰ ਕੇ ਲਾਖਾਂ ਬਾਤੀਆਂ ਸਾਡੀ ਕੋਈ ਸੁਣਵਾਈ ਨਹੀਂ ਜੀ ਉਹਦਾ ਕੋਲ ਹਥਿਆਰ ਵੀ ਸੀ ਹਥਿਆਰ ਸੀ ਜੀ ਉਹਨਾਂ ਕੋਲ ਖਰਪਾਨਾ ਸੀ ਗੰਡਾ ਸੀ ਸੀ ਉਹਨਾਂ ਕੋਲ ਉਹਨਾਂ ਕੋਲ ਡਰਾ ਰੀਆਂ ਸੀ ਹਾਕਿਆਂ ਸੇ ਕੱਲੇ ਕੱਲੇ ਨੂੰ 10-10 ਜਣਾ ਚਾਹੀਦੀ ਲੱਗ ਪੁੱਤੇ ਆਵਾਂ ਮੋਂ ਫਿੱਟ ਕੇ ਲੈ ਲੀ। ਕੋਈ ਕੌਂਸ ਕੰਪਲੇਂਟ ਵੀ ਕੀਤੀ ਉਸ ਕੰਪੇਨ ਦਾ ਅਸੀਂ ਕੀਤੀ ਸੀ। ਉਹ ਸਾਡੇ ਸਨਿਆ ਬਾਈ ਨਹੀਂ। ਵੀ ਮੰਗ ਕਰਦੇ ਆ। ਅਸੀਂ ਮੰਗ ਕਰਦੇ ਆ ਜੀ ਉਹਨਾਂ ਨੂੰ ਸਾਜਾ ਮਿਲਣੀ ਚਾਹੀਦੀ। ਸਾਡੇ ਵੱਲੋਂ ਮਿਲਣੀ ਚਾਹੀਦੀ ਜੇ ਮੈਂ ਮੇਰੇ ਬੱਚਿਆਂ ਨੂੰ ਕਰੇ। ਜੇ ਉਹਨਾਂ ਨੂੰ ਮਿਲਣੀ ਚਾਹੀਦੀ ਈ ਧਰਮਸਾਲੇ ਦਾ ਤਾਂ ਜਿੰਦਾ ਜੀ ਲਾਇਆ ਵੀ ਆ ਤਾਂ ਫਿਰ ਕੀ ਹੋਵੇ। ਜੇ ਮੇਰੇ ਮੁੰਡੇ ਦੇ ਪੱਲੇਾਂ ਨੂੰ ਜਾਂਦੇ ਨੂੰ ਘੇਰ ਲੱਗਾ ਕੱਲੇ। ਉਹਨਾਂ ਨੇ ਦੁਬਿਨਾਂ ਫੋਨ ਕਰਿਆ ਕਰੋ ਅਸੀਂ ਸਾਨੂੰ ਵੀ ਜਾਣੇ ਉਤਾਰ ਲਿਆ ਕਿ ਕਿਰਪਾਣਾ ਨੜਬਟ ਕਾ ਦਿਓ ਬਹੁਤ ਬੁਰਾ ਹਾਲਾਤ ਆ ਰਿਹਾ ਹੈ ਸਰ ਜੀ ਲੜਾਈ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਗੁੱਟ ਲੜਦੇ ਪੈ ਨੇ ਕੀ ਮਸਲਾ ਲੱਭੋ ਇਹ ਦੀ 7 ਤਰੀਕ ਮਿਤੀ 7 5 2025 ਨੂੰ ਗਲੀ ਬਣਦੇ ਸਬੰਧ ਦੇ ਵਿੱਚ ਲੜਾਈ ਹੋਈ ਸੀਗੀ ਤੇ ਅਸੀਂ ਜੋਨੀ ਪੁੱਤਰ ਚਲਿਆ ਵਾਸੀ ਵਾਰਡ ਨੰਬਰ 1 ਕੰਬੇਟ ਕਲੋਨੀ ਦੇ ਬਿਆਨਾਂ ਤੇ 11 ਬੰਦੇ ਬਾਈ ਨੇਮ ਤੇ 10 12 ਬੰਦੇ ਜਿਹੜੇ ਨਾਮ ਲੋਕ ਦਿੱਤੇ ਆ ਤੇ ਪੱਤਾ ਦੱਬ ਕੀਤਾ ਹੈ ਤੇ ਨੈਕਸਟ ਜੇ ਕ੍ਰਾਸ ਹੋਇਆ ਜੀ ਮੱਖਣ ਸਿੰਘ ਦੇ ਬਿਆਨਾਂ ਦੇ ਉੱਤੇ ਜ 12 ਬੰਦੇ ਬਾਈ ਨੇਮ ਤੇ 5 6 ਬੰਦੇ ਆ ਨਾਮ ਲੋਕ ਦਿੱਤੇ ਆ ਤੇ ਖਰਚੇ ਦੱਬ ਹੋਇਆ ਦੋਨਾਂ ਦੇ ਚੱਟਾ ਸ਼ਾਰਪ ਨੇ ਫਿਲਾਲ ਹਲੇ ਜਿਹੜੇ ਲਾਜ਼ਮੀ ਲੜਾਈ ਹੁਣ ਕੀ ਕਰ ਰਹੇ ਇਹ ਇਹਨਾਂ ਦੇ ਜਿਹੜੇ ਗਲੀ ਬਣਦੇ ਕਿਤੇ